ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਦੋ ਚੇਲਿਆਂ ਦੀ। ਇੱਕ ਮਹਾਤਮਾ ਦੇ ਦੋ ਚੇਲੇ ਸਨ। ਮਹਾਤਮਾ ਨੇ ਆਪਣੀ ਗੱਦੀ ਲਈ ਯੋਗ ਚੇਲੇ ਦਾ ਨਿਰਣਾ ਕਰਨ ਲਈ ਦੋਹਾਂ ਨੂੰ ਇੱਕ ਇੱਕ ਕਬੂਤਰ ਦਿੱਤਾ ਅਤੇ ਕਿਹਾ ਕਿ ਜਿੱਥੇ ਕੋਈ ਨਾ ਵੇਖਦਾ ਹੋਵੇ, ਉੱਥੇ ਜਾ ਕੇ ਇਹਨਾਂ ਨੂੰ ਮਾਰ ਮਾਰ ਕੇ ਮੇਰੇ ਪਾਸ ਲਿਆਇਓ। ਆਗਿਆ ਅਨੁਸਾਰ ਦੋਵੇਂ ਆਪੋ ਆਪਣਾ ਕਬੂਤਰ ਲੈ ਕੇ ਪਿੰਡ ਤੋਂ ਬਾਹਰ ਚਲੇ ਗਏ। ਇੱਕ ਚੇਲੇ ਨੇ ਝਾੜੀਆਂ ਵਿੱਚ, ਜਿੱਥੇ ਕੋਈ ਆਦਮੀ ਨਹੀਂ ਸੀ ਦੇਖਦਾ, ਬੈਠ ਕੇ ਕਬੂਤਰ ਨੂੰ ਮਾਰ ਦਿੱਤਾ ਅਤੇ ਮਹਾਤਮਾ ਜੀ ਪਾਸ ਲੈ ਗਿਆ। ਪਰੰਤੂ ਦੂਜਾ ਚੇਲਾ ਜਦ ਝਾੜੀਆਂ ਵਿੱਚ ਕਬੂਤਰ ਨੂੰ ਮਾਰਨ ਵਾਸਤੇ ਬੈਠਾ ਤਾਂ ਉਸ ਨੇ ਵੇਖਿਆ ਕਿ ਭਾਵੇਂ ਹੋਰ ਆਦਮੀ ਤਾਂ ਇੱਥੇ ਕੋਈ ਨਹੀਂ ਵੇਖਦਾ, ਪਰ ਜੰਗਲ ਦੇ ਪੰਛੀ ਵੇਖ ਰਹੇ ਹਨ। ਉੱਥੋਂ ਉੱਠ ਕੇ ਉਹ ਕਿਸੇ ਕੰਦਰਾਂ ਵਿੱਚ ਚਲਾ ਗਿਆ। ਜਦ ਉੱਥੇ ਜਾ ਕੇ ਕਬੂਤਰ ਨੂੰ ਮਾਰਨ ਲੱਗਾ ਤਾਂ ਉਸ ਨੇ ਵਿਚਾਰਿਆ ਕਿ ਇੱਥੇ ਭਾਵੇਂ ਹੋਰ ਕੋਈ ਪੁਰਸ਼ ਜਾਂ ਪੰਛੀ ਨਹੀਂ ਵੇਖਦਾ, ਪਰੰਤੂ ਇਹ ਕਬੂਤਰ ਜਿਸ ਨੂੰ ਮੈਂ ਮਾਰਨਾ ਹੈ, ਉਹ ਵੇਖਦਾ ਹੈ ਅਤੇ ਮੈਂ ਉਸ ਨੂੰ ਵੇਖਦਾ ਹਾਂ। ਪਰ ਗੁਰੂ ਜੀ ਨੇ ਤੇ ਕਿਹਾ ਸੀ, ਜਿੱਥੇ ਕੋਈ ਨਾ ਵੇਖੇ ਇਸ ਨੂੰ, ਉੱਥੇ ਮਾਰਨਾ। ਇਸ ਵਿਚਾਰ ਅਨੁਸਾਰ ਉਸ ਨੇ ਆਪਣੀਆਂ ਅਤੇ ਕਬੂਤਰ ਦੀਆਂ ਅੱਖਾਂ ਉੱਤੇ ਪੱਟੀ ਬੰਨ੍ਹ ਲਈ ਅਤੇ ਕਬੂਤਰ ਨੂੰ ਮਾਰਨ ਲੱਗਾ। ਪਰੰਤੂ ਜਦ ਕਬੂਤਰ ਦੀ ਗਰਦਨ ਉੱਤੇ ਛੁਰੀ ਫੇਰਨ ਲੱਗਾ ਤਾਂ ਝੱਟ ਉਸ ਨੂੰ ਗੁਰੂ ਦੇ ਬਚਨ ਯਾਦ ਆ ਗਏ ਕਿ ਪਰਮਾਤਮਾ ਸਰਵ ਵਿਆਪਕ ਹੈ, ਉਹ ਸਭ ਕੁਝ ਸੁਣਦਾ, ਵੇਖਦਾ ਤੇ ਜਾਣਦਾ ਹੈ। ਇਸ ਵਾਸਤੇ ਉਹ ਸਾਨੂੰ ਦੋਹਾਂ ਨੂੰ ਵੇਖ ਰਿਹਾ ਹੈ। ਇਸ ਕਰਕੇ ਗੁਰੂ ਦੀ ਇਹ ਸ਼ਰਤ ਅਜੇ ਵੀ ਪੂਰੀ ਨਹੀਂ ਹੁੰਦੀ ਕਿ ਇਸ ਨੂੰ ਉਸ ਜਗ੍ਹਾ 'ਤੇ ਮਾਰਨਾ ਜਿੱਥੇ ਕੋਈ ਵੀ ਨਾ ਹੋਵੇ, ਕੋਈ ਵੀ ਨਾ ਵੇਖੇ। ਇਸ ਤਰ੍ਹਾਂ ਜਦ ਉਸ ਨੂੰ ਕੋਈ ਐਸੀ ਥਾਂ ਨਾ ਮਿਲੀ ਜਿੱਥੇ ਕੋਈ ਨਾ ਵੇਖਦਾ ਹੋਵੇ, ਤਾਂ ਉਹ ਕਬੂਤਰ ਨੂੰ ਜਿਉਂਦਾ ਹੀ ਵਾਪਸ ਲੈ ਆਇਆ। ਗੁਰੂ ਜੀ ਨੇ ਇਸ ਦਾ ਕਾਰਨ ਪੁੱਛਿਆ ਤਾਂ ਉੱਤਰ ਦਿੱਤਾ ਕਿ ਐਸਾ ਸਥਾਨ ਮੈਨੂੰ ਕੋਈ ਨਹੀਂ ਲੱਭਿਆ ਜਿੱਥੇ ਕੋਈ ਵੇਖਦਾ ਨਾ ਹੋਵੇ, ਕਿਉਂਕਿ ਪਰਮਾਤਮਾ ਹਰ ਜਗ੍ਹਾ ਹੈ। ਯਥਾ ਜਿੱਥੇ ਜਾਈਏ ਜਗਤ ਮੈਂ ਤਿੱਥੇ ਹਰ ਸਾਈ। ਉਸ ਚੇਲੇ ਦੀ ਇਹ ਗਿਆਨ ਦ੍ਰਿਸ਼ਟੀ ਵੇਖ ਕੇ ਮਹਾਤਮਾ ਜੀ ਬਹੁਤ ਖੁਸ਼ ਹੋਏ ਅਤੇ ਉਸ ਨੂੰ ਆਪਣੀ ਗੱਦੀ ਦੇ ਦਿੱਤੀ। ਇਸ ਤਰ੍ਹਾਂ ਇੱਕ ਚੇਲਾ ਆਪਣੇ ਚੰਗੇ ਕਰਮ ਨਾਲ ਗੱਦੀ ਦਾ ਮਾਲਕ ਬਣ ਕੇ ਗੁਰੂ ਜੀ ਦੇ ਨੇੜੇ ਹੋ ਗਿਆ ਅਤੇ ਦੂਜਾ ਆਪਣੇ ਨੀਵੇਂ ਕਰਮ ਨਾਲ ਗੱਦੀ ਤੋਂ ਵੰਚਿਤ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।